ਲੁਧਿਆਣਾ ਦੇ ਵਿੱਚ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਇੱਕ ਅ, ਗੱਭਰੂ ਜਵਾਨ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੋਇਆ ਇਸ ਤਰ੍ਹਾਂ ਕਿ ਮੁਹੱਲੇ ਦੇ ਵਿੱਚ ਪਹਿਲਾਂ ਤਾਂ ਲੜਾਈ ਝਗੜਾ ਹੁੰਦਾ ਆ, ਤਾਂ ਉਸ ਤੋਂ ਬਾਅਦ ਅ, ਲੜਾਈ ਜਦੋਂ ਖਤਮ ਹੋ ਜਾਂਦੀ ਹੈ ਤਾਂ ਉਹ ਵਾਪਸ ਆਪਣਾ ਮੋਟਰਸਾਈਕਲ ਗਲੀ ਦੇ ਵਿੱਚੋਂ ਲੈਣ ਆਉਂਦਾ ਆ, ਤਾਂ ਜਦੋਂ ਲੈ ਕੇ ਜਾ ਲੱਗਦਾ ਹੈ ਤਾਂ ਵੀਹ ਪੱਚੀ ਮੁੰਡੇ ਜਿਹੜਾ ਆ ਪਹਿਲਾਂ ਤੋਂ ਜਿਹੜਾ ਇੰਤਜ਼ਾਰ ਕਰ ਰਹੇ ਹੁੰਦੇ ਨੇ, ਤਾਂ ਉਹਦੇ ਉਹਨਾਂ ਵੱਲੋਂ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਨੌਜਵਾਨ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਕਾਰਨ ਇਸ ਦੀ ਮੌਤ ਹੋ ਜਾਂਦੀ ਹੈ। ਤਾਂ ਕੀ ਕੁਝ ਕਹਿ ਰਹੇ ਨੇ ਇਲਾਕਾ ਨਿਵਾਸੀ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
वो कौन थे आप?
बचपन के यार दोस्त ही थे जो उनको थोड़ा सा थोड़ा वो करते, गुस्सा था उनमें, थोड़े से यार दोस्त में थोड़ी सी लड़ाई झगड़ा हो गई थी।
हम्म।
कल रात को उन्होंने वही लड़ाई झगड़ा उन्होंने दुश्मनी में उतार दिया।
अच्छा, क्या रंजिश क्या थी, किस किस वजह से इतना मतलब गुस्सा आ गया कि ये हुआ?
मैं तो वहाँ साथ में थी नहीं, मैं तो घर पे थी अपने।
हम्म।
बाकी ये था उनके उसके साथ में ही, इसलिए पता हुआ सब।
अच्छा, हुआ क्या है पूरा मामला तो बता दो, थोड़ा पता तो हो गई अब।
बस यही था कि थोड़ी दुश्मनी उन्होंने निकाली है बस।
अच्छा।
और बाकी मुझे कोई बात बात नहीं पता।
ਫਿਰ
ਸਮੀਰ, ਕੀ ਕੀ ਹੋਇਆ ਸੀ ਰਾਤੀ ਜਿਹੜੀ ਲੜਾਈ ਝਗੜਾ ਹੋਇਆ, ਉਹ ਕਿਹੜੀ ਜਗ੍ਹਾ ਹੋਇਆ ਹੈ, ਸਾਰਾ ਦੱਸੋ।
ਜਗ੍ਹਾ ਗਿਆਸਪੁਰੇ ਹੋਇਆ ਸੀ।
ਅੱਛਾ।
ਗੁਰੂ ਰਮਦਾਸ ਕਲੋਨੀ, ਉਹ ਹਰਗੋਬਿੰਦ ਨਗਰ, ਚਾਰ ਨੰਬਰ ਗਲੀ।
ਅੱਛਾ, ਕੀ ਹੋਇਆ ਵੀ ਜਿਹੜਾ ਇਹ?
ਤੇ ਹੋਇਆ ਇੱਦਾਂ ਸੀ ਕਿ ਸਾਢੇ ਦਸ ਵਜੇ ਅਸੀਂ ਗਲੀ ਆਏ, ਗਲੀ 'ਚ ਗਲੀ 'ਚ ਆਏ ਅਸੀਂ।
ਉੱਚੀ ਬੋਲੋ। ਹਾਂਜੀ।
ਪੰਜ ਮਿੰਟ ਬੈਠੇ ਆਪਾਂ।
ਹਾਂ।
ਤੇ ਇੰਨੇ 'ਚ ਵੀਹ ਵੀਹ ਪੱਚੀ ਜਣੇ ਮੁੰਡੇ ਆ ਗਏ।
ਅੱਛਾ।
ਬਿਨਾਂ ਪੁੱਛੇ ਮਾਰਨ ਮਾਰਨ ਸ਼ੁਰੂ ਕਰਤਾ ਉਹਨਾਂ ਨੇ।
ਕਿਹਨੂੰ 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 ਮਾਰਿਆ?
ਮੁੰਡੇ ਨੇ, ਭਰਾ ਦੇ।
ਅੱਛਾ।
ਕਿਸ਼ਨ ਥਾਪਾ ਦੇ।
ਤੁਹਾਡਾ ਭਰਾ ਸੀ?
ਹਾਂਜੀ।
ਅੱਛਾ, ਕਿਉਂ ਮਾਰਿਆ, ਕਾਰਨ ਕੀ ਸੀ?
ਕਾਰਨ ਤਾਂ ਪਤਾ ਨਹੀਂ।
ਕਾਰਨ ਕੁਛ ਨਹੀਂ ਪਤਾ? ਕੋਈ ਰੰਜਿਸ਼ ਵਗੈਰਾ ਸੀ?
ਨਹੀਂ। ਹਾਂਜੀ। ਪੁਰਾਣੀ।
ਕਿਸ ਤਰ੍ਹਾਂ ਦੀ ਰੰਜਿਸ਼ ਸੀ, ਕੀ ਸੀ?
ਪੁਰਾਣੀ ਸੀਗੀ, ਹੁਣ ਇ- ਇਹਨਾਂ ਦਾ ਪਤਾ ਨਹੀਂ।
ਅੱਛਾ, ਪਤਾ ਵੀ ਕੁਛ ਨਹੀਂ ਹੈਗਾ?
ਨਹੀਂ।
ਤੇ ਕਿੰਨੇ ਲੋਕ ਸੀਗੇ?
ਲੋਕ ਵੀਹ ਪੱਚੀ ਜਣੇ।
ਵੀਹ ਪੱਚੀ ਜਣੇ ਸੀ, ਹਥਿਆਰ ਸੀਗੇ ਉਹਨਾਂ ਕੋਲ?
ਹਾਂ। ਹਾਂਜੀ, ਤੇ ਨਾ ਇੱਕ ਦਾ ਨਾਂ ਸੀਗਾ ਰਾਜੂ ਰਾਣਾ, ਇੱਕ ਖਾਨ।
ਵੈਪਨ ਵੀ ਸੀਗੇ, ਵੈਪਨ ਵੀ ਸੀਗੇ।
ਅੱਛਾ, ਹਥਿਆਰ ਵੀ ਸੀਗੇ ਉਹਨਾਂ ਕੋਲ?
ਹਾਂਜੀ। ਗਰਾਰੀ ਸੀਗੀ।
ਚਲਾਏ ਕੋਈ ਕਹਿ ਰਹੇ ਸੀਗੇ, ਕਹਿ ਰਹੇ ਸੀਗੇ ਕੋਈ ਹਥਿਆਰ ਚਲਾਇਆ?
ਹਾਂਜੀ, ਗਰਾਰੀ।
ਅੱਛਾ, ਕਿੰਨੇ ਹਥਿਆਰ, ਮਤਲਬ ਕਿੰਨੇ ਫਾਇਰ ਹੋਏ ਆ?
ਹੈ ਹੈ ਤਾਂ ਨਹੀਂ ਹੋਏ।
ਹਾਂ।
ਵੈਪਨ ਸੀਗੇ।
ਕਹਿ ਰਹੇ ਸੀਗੇ ਕਿ ਹਾਂ ਵੀ।
ਇੱਕ ਮਿੰਟ ਯਾਰ, ਬੰਦ ਦੀ ਇੰਨੀ ਵੱਧ ਚੁੱਕੀ ਹੋਈ ਹੈ ਅ, ਲੁਧਿਆਣਾ ਵਿੱਚ ਕਿ ਸ਼ਰੇਆਮ ਇੱਕ ਵਿਅਕਤੀ ਨੂੰ ਅ, ਇਸ ਤਰੀਕੇ ਨਾਲ ਵੱਢ ਦਿੱਤਾ ਔਰ ਉਸਦੀ ਲਾਸ਼ ਨੂੰ ਚੱਕਣ ਵਾਸਤੇ ਵੀ ਜਿਹੜਾ ਅ, ਦੱਸਿਆ ਜਾ ਰਿਹਾ ਕਿ ਧਮਕੀਆਂ ਦਿੱਤੀਆਂ ਗਈਆਂ ਉਹਨੂੰ, ਲਾਸ਼ ਨੂੰ ਚੱਕਿਆ ਤਾਂ।
ਮੈਨੂੰ ਤਾਂ ਵੀਰੇ ਇਹਦੇ ਸਵੇਰੇ ਪਤਾ ਲੱਗਾ।
ਹਾਂਜੀ।
ਮੈਂ ਮੌਕੇ ਤੇ ਗਿਆ ਉੱਥੇ, ਉੱਧਰ ਕਾਫੀ ਬਲੱਡ ਬਲੱਡ ਹੋਇਆ ਹੋਇਆ ਸੀਗਾ, ਹਥਿਆਰ ਦੀਆਂ ਫੋਟੋਆਂ ਦੇਖੀਆਂ ਵੀ ਨਹੀਂ ਹੋਣਾ ਚਾਹੀਦਾ, ਵੀ ਇਦਾਂ ਨਹੀਂ ਹੋਣਾ ਚਾਹੀਦਾ ਸੀ।
ਹੂੰ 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 ਹੂੰ
ਇਹ ਮੁੰਡਾ ਬਹੁਤ ਜ਼ਿਆਦਾ ਸਹਿਮਿਆ ਹੋਇਆ ਆ, ਇਹ ਡਰਿਆ ਪਿਆ ਆ।
ਹੂੰ
ਇਹਨੂੰ ਵੀ ਬਹੁਤ ਧਮਕਾ ਕੇ ਗਏ ਸੀ ਮੁੰਡੇ ਨੂੰ ਵੀ ਤੈਨੂੰ ਵੀ ਮਾਰਾਂਗੇ ਵੀ ਜੇ ਤੂੰ ਗਵਾਹੀ ਦਿੱਤੀ ਕੋਈ।
ਹੂੰ
ਹੁਣ ਸਵੇਰ ਦੇ ਆਏ ਹੋਏ ਆ, ਦਸ ਵਜੇ ਦੇ, ਅਸੀਂ ਇਨਸਾਫ ਮੰਗ ਰਹੇ ਆ, ਦੋ ਵੱਜ ਗਏ ਆ, ਨਾ ਮੈਡਮ ਆ ਇੱਥੇ, ਨਾ ਕੋਈ ਆ, ਕੋਈ ਵੀ ਹੈ ਨਹੀਂ ਵੀ ਸਾਨੂੰ ਪਤਾ ਲੱਗੇ ਵੀ ਸਾਡਾ ਕੋਈ ਪਰਚਾ ਦਰਜ ਹੋਇਆ ਨਹੀਂ ਹੋਇਆ।
ਹੂੰ। ਅੱਛਾ। ਅੱਛਾ ਜੀ, ਮੌਕਾ ਦੇਖਣ ਵੀ ਕੋਈ ਪੁਲਿਸ ਨਹੀਂ ਪਹੁੰਚੀ?
ਮੌਕੇ ਤੇ ਗਏ, ਰਾਤੀ ਗਏ ਸੀ ਪੁਲਿਸ।
ਅੱਛਾ।
ਰਾਤੀ ਮੌਕੇ ਤੇ ਗਈ ਸੀ, ਸਵੇਰੇ ਸਾਨੂੰ ਬੁਲਾਇਆ ਸੀ, ਅਸੀਂ ਆਏ ਸੀ।
ਹੂੰ।
ਘੰਟੇ ਬਾਅਦ।
ਤਿੰਨ ਘੰਟੇ, ਤਿੰਨ।
ਘੰਟੇ ਬਾਅਦ ਗਏ ਸੀ ਕਹਿੰਦੇ, ਜਿਹੜੀ ਪਤਾ ਲੱਗਿਆ ਵੀਹ ਪੱਚੀ ਮੁੰਡੇ ਸੀਗੇ ਕਹਿੰਦੇ।
ਫੋਨ ਕਰਦੇ ਕਰਦੇ ਪਰੇਸ਼ਾਨ ਹੋ ਗਏ। ਅੱਜ ਅੱਜ ਆਪਣਾ ਸਾਰਾ ਦੋਸਤ ਪਹੁੰਚੇ ਹੋਏ ਆ, ਪਰਿਵਾਰ ਪਹੁੰਚਿਆ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਹਾਂਜੀ ਜੀ, ਹਾਂਜੀ ਹਾਂਜੀ।
ਕਿਸ ਤਰ੍ਹਾਂ ਦੀ ਮੰਗ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦੀ ਕਾਰਵਾਈ ਇਹਨਾਂ ਲੋਕਾਂ ਤੇ ਹੋਣੀ ਚਾਹੀਦੀ?
ਵੀ ਇਨਸਾਫ ਚਾਹੀਦਾ। ਮੁੰਡਾ ਵਧੀਆ ਸੀਗਾ। ਉਹਦਾ ਜਿਹੜਾ ਵੱਡਾ ਬ੍ਰਦਰ ਸੀ, ਕਹਿੰਦਾ ਪਾਗਲ ਹੋ ਗਿਆ ਸੀਗਾ, ਉਹ ਮੁੜਿਆ ਨਹੀਂ ਦਸ ਪੰਦਰਾਂ ਸਾਲ ਤੋਂ।
ਅੱਛਾ।
ਮੰਮਾ ਉਹਦੇ ਐਕਸਪਾਇਰ ਹੋ ਗਏ ਸੀਗੇ, ਕੱਲਾ ਮੁੰਡਾ ਸੀ।
ਹੂੰ
ਪਾਪਾ ਉਹਦੇ ਪਿੰਡ ਰਹਿੰਦੇ ਨੇ, ਉਹਨਾਂ ਨੂੰ ਕਰਤਾ ਸੀ ਰਾਤੀ ਫੋਨ, ਉਹ ਆਉਂਦੇ ਪਏ ਨੇ, ਕੱਲ੍ਹ ਤੱਕ ਪਹੁੰਚਣਗੇ।
ਹੂੰ ਹੂੰ ਹੂੰ
ਇਨਸਾਫ ਚਾਹੀਦਾ ਸਾਨੂੰ। ਸੱਤ ਕੁ ਵਜੇ ਜਿਹੜਾ ਮੈਨੂੰ ਪਤਾ ਲੱਗਾ ਵੀ ਇਹਨਾਂ ਦੀ ਕੋਈ ਸੱਤ ਵਜੇ ਖਾਨ ਮੁੰਡੇ ਨਾਲ ਬਹਿਸ ਹੋਈ ਆ।
ਅੱਛਾ ਜੀ।
ਮੁਲਾਜ਼ਮਾਂ ਨੇ ਉਹਦਾ ਕਮਰਾ ਖੋਲ੍ਹ ਕੇ, ਤਾਲਾ ਤੋੜ ਕੇ ਉਹਦਾ I card ਵੀ ਕੱਢਿਆ ਆ।
ਹੂੰ
ਉਹਨਾਂ ਨੇ ਮੈਨੂੰ ਦਿਖਾਇਆ, ਮੈਂ ਗਿਆ ਸੀ, ਉਹਨਾਂ ਨੇ ਦਿਖਾਇਆ, ਕਹਿੰਦੇ ਜੀ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ।
ਹੂੰ
ਪਰ ਸਵੇਰ ਦੇ ਅਸੀਂ ਆਏ ਹਾਂ, ਉਹ ਨਹੀਂ ਸਾਨੂੰ ਕਾਰਡ ਦਿਖਾਇਆ ਸਾਨੂੰ ਇਕੱਲਾ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਅੱਛਾ ਜੀ।
ਰਾਤੀ ਅਸੀਂ ਖਾਨ ਲੱਭ ਲਿਆ, ਇਹ ਕਰ ਲਿਆ, ਉਹ ਕਰ ਲਿਆ, ਖਾਲੀ ਕਾਰਡ ਦਿਖਾਇਆ ਉਹਨੂੰ। ਉਹਨਾਂ ਮਾੜੀ ਕੋਈ ਬਹਿਸ ਹੋਈ ਸੀ ਖਾਨ ਨਾਲ ਸੱਤ ਸਾਢੇ ਸੱਤ ਵਜੇ ਕਰੀਬ, ਜਿਹੜੀ ਪਤਾ ਲੱਗਾ ਸਾਰੇ ਮਹੱਲੇ 'ਚ ਜਾ ਕੇ।
ਹੂੰ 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 ਹੂੰ
ਉਸ ਤੋਂ ਬਾਅਦ ਕਹਿੰਦੇ ਦਸ ਕੁ ਵਜੇ ਜਿਹੜਾ ਉਹ ਮੁੰਡਾ ਆ, ਜਿਹਨੂੰ ਕਹਿੰਦੇ ਪਏ ਨਾਮ ਲੈ ਰਹੇ ਆ, ਉਹ ਇੱਕ ਇਕੱਠੇ ਬਚਪਨ ਦੇ ਦੋਸਤ ਸੀ ਕਹਿੰਦੇ।
ਹੂੰ ਹੂੰ
ਉਹਨੇ ਸੋਚਿਆ ਵੀ ਵੈਸੇ ਗੱਲ ਕਰਨ ਆ ਰਹੇ ਆ ਮੇਰੇ ਨਾਲ, ਉਹ ਆਂਦੇ ਦਾਅ ਮਾਰਨ ਲੱਗ ਗਏ।
ਹੂੰ
ਇਹ ਕਹਿੰਦਾ ਮੈਂ ਡਰਦੇ ਮਾਰੇ ਅੰਦਰ ਵੜ ਗਿਆ।
ਓਕੇ।
ਹਾਂਜੀ, ਉੱਥੇ ਮੌਕੇ ਤੇ ਕੈਮਰੇ ਲੱਗੇ ਨੇ, ਪ੍ਰਸ਼ਾਸਨ ਜਾਊਗਾ ਤਾਂ ਵੀਡੀਓ 'ਚ ਸਾਰਾ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਹੋ ਜਾਊਗਾ।
ਕਿਤੇ ਨਾ ਕਿਤੇ ਇਲਾਕੇ ਦੇ ਲੋਕ ਵੀ ਡਰੇ ਹੋਏ ਨੇ, ਸਹਿਮ ਦਾ ਮਾਹੌਲ।
ਹਾਂਜੀ, ਬਿਲਕੁਲ ਡਰੇ ਹੋਏ ਆ ਜੀ।